ਦੋਸਤੋ, ਮੈਂ ਅੱਜ ਤੁਹਾਡੇ ਨਾਲ ਜੋ ਕਹਾਣੀ ਸ਼ੇਅਰ ਕਰਨ ਜਾ ਰਹੀ ਹਾਂ, ਉਹ ਕਹਾਣੀ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਪਹਿਲੀ ਵਾਰ ਕਿਸੇ ਮੁੰਡੇ ਨਾਲ ਰਿਲੇਸ਼ਨ ਵਿੱਚ ਕਿਵੇਂ ਆਈ ਅਤੇ ਮੇਰੀ ਖੁਸ਼ੀ ਭਰੀ ਜ਼ਿੰਦਗੀ ਉਸਨੇ ਕਿਵੇਂ ਬਰਬਾਦ ਕਰ ਦਿੱਤੀ। ਗੱਲ ਸਰਦੀਆਂ ਦੀ ਹੈ, ਜਦੋਂ ਮੈਂ ਬਾਰ੍ਹਵੀਂ ਕਲਾਸ ਵਿੱਚ ਪੜ੍ਹਦੀ ਸੀ। ਸਾਡੇ ਪਿੰਡ ਦਾ ਸਰਕਾਰੀ ਸਕੂਲ ਦਸਵੀਂ ਤੱਕ ਸੀ। ਮੈਂ ਨਾਲ ਦੇ ਪਿੰਡ ਸਾਈਕਲ 'ਤੇ ਜਾਇਆ ਕਰਦੀ ਸੀ। ਮੈਂ ਬਚਪਨ ਤੋਂ ਹੀ ਘਰ ਵਿੱਚ ਲਾਡਲੀ ਸੀ, ਜਿਸ ਕਰਕੇ ਸਭ ਮੈਨੂੰ ਬਹੁਤ ਪਿਆਰ ਕਰਦੇ ਸੀ ਤੇ ਮੇਰੇ ਤੋਂ ਤੇ ਮੇਰੇ ਭਰਾ, ਜੋ ਕਿ ਮੇਰੇ ਤੋਂ ਨਿੱਕਾ ਸੀ, ਉਸ ਨੂੰ ਘੱਟ ਪਿਆਰ ਕਰਦੇ ਸੀ। ਮੇਰੇ ਇੱਕ ਵਾਰ ਕਹਿਣ 'ਤੇ ਸਭ ਮੇਰੇ ਸਾਹਮਣੇ ਹੁੰਦਾ ਸੀ। ਮੇਰੇ ਪਾਪਾ ਪਿੰਡ ਵਿੱਚ ਮੈਂਬਰ ਸੀ ਅਤੇ ਸਾਡੀ ਕਾਫੀ ਜ਼ਮੀਨ ਸੀ। ਮੈਂ ਸਾਈਕਲ 'ਤੇ ਜਾਇਆ ਕਰਦੀ ਸੀ ਸਕੂਲ। ਸਰਦੀਆਂ ਵਿੱਚ ਸਕੂਲ ਨੌ ਵਜੇ ਲੱਗਦਾ ਸੀ ਅਤੇ ਤਿੰਨ ਵਜੇ ਛੁੱਟੀ ਹੋ ਜਾਂਦੀ ਸੀ। ਮੈਂ ਕਦੋਂ ਗਿਆਰ੍ਹਵੀਂ ਵਿੱਚ ਸੀ ਤਾਂ ਸਾਡੀ ਕਲਾਸ ਵਿੱਚ ਇੱਕ ਮੁੰਡੇ ਨੇ ਐਡਮਿਸ਼ਨ ਲਿਆ, ਜੋ ਪਹਿਲਾਂ ਪ੍ਰਾਈਵੇਟ ਪਰ ਸਕੂਲ ਵਿੱਚ ਪੜ੍ਹਦਾ ਸੀ ਅਤੇ ਕਿਸੇ ਕਾਰਨ ਕਰਕੇ ਉਸਨੂੰ ਸਰਕਾਰੀ ਵਿੱਚ ਆਉਣਾ ਪਿਆ। ਉਹ ਦੇਖਣ ਨੂੰ ਕਾਫੀ ਵਧੀਆ ਸੀ ਤੇ ਪੜ੍ਹਨ ਵਿੱਚ ਵੀ ਕਾਫੀ ਹੁਸ਼ਿਆਰ ਸੀ। ਮੇਰੇ ਨਾਲ ਦੀਆਂ ਸਾਰੀਆਂ ਕੁੜੀਆਂ ਉਸ 'ਤੇ ਲੱਟੂ ਸੀ, ਪਰ ਮੇਰਾ ਧਿਆਨ ਸਿਰਫ ਪੜ੍ਹਨ ਵੱਲ ਹੁੰਦਾ ਸੀ। ਉਹ ਕਲਾਸ ਵਿੱਚ ਬੈਠ ਕੇ ਗੱਪਾਂ ਮਾਰਦੇ ਤੇ ਮੈਂ ਇੱਕ ਪਾਸੇ ਬੈਠ ਕੇ ਕਿਤਾਬ ਪੜ੍ਹਦੀ ਰਹਿੰਦੀ। ਇੱਕ ਦਿਨ ਉਹ ਮੁੰਡਾ ਮੇਰੇ ਕੋਲ ਆਇਆ ਤੇ ਮੈਨੂੰ ਕਹਿੰਦਾ, ਹੈਲੋ, ਮੇਰਾ ਨਾਮ ਜੱਸ ਹੈ, ਤੁਸੀਂ ਸਭ ਤੋਂ ਅਲੱਗ ਕਿਉਂ ਰਹਿੰਦੇ ਹੋ? ਮੈਂ ਉਸ ਦਾ ਕੋਈ ਜਵਾਬ ਨਹੀਂ ਦਿੱਤਾ ਅਤੇ ਉਹ ਦੁਬਾਰਾ ਬੋਲਣ ਹੀ ਲੱਗਿਆ ਸੀ ਕਿ ਸਾਡੇ ਕਲਾਸ ਟੀ ਕਲਾਸ ਟੀਚਰ ਕਲਾਸ ਵਿੱਚ ਆ ਗਏ। ਉਸ ਸਭ ਆਪਣੀ ਜਗ੍ਹਾ 'ਤੇ ਆ ਕੇ ਬੈਠ ਗਏ ਅਤੇ ਮੈਂ ਤਾਂ ਪਹਿਲਾਂ ਹੀ ਕਿਤਾਬ ਖੋਲ੍ਹ ਕੇ ਪੜ੍ਹ ਰਹੀ ਸੀ। ਮੈਂ ਇੱਕ ਦੋ ਵਾਰ ਦੇਖਿਆ ਤਾਂ ਉਹ ਮੁੰਡਾ ਮੇਰੇ ਵੱਲ ਹੀ ਦੇਖ ਰਿਹਾ ਸੀ। ਕਲਾਸ ਖਤਮ ਹੁੰਦੇ ਹੀ ਮੈਂ ਤੇ ਮੇਰੀ ਸਹੇਲੀ ਅਸੀਂ ਘਰ ਲਈ ਰਵਾਨਾ ਹੋ ਗਈਆਂ। ਮੇਰੀ ਸਹੇਲੀ, ਜਿਸ ਦਾ ਨਾਮ ਸਿੰਮੀ ਸੀ, ਉਹ ਮੈਨੂੰ ਕਹਿੰਦੀ, ਮੁੰਡਾ ਤੇਰੇ 'ਤੇ ਲੱਟੂ ਹੈ। ਮੈਂ ਉਸ ਦੀ ਗੱਲ ਨੂੰ ਜ਼ਿਆਦਾ ਖਾਸ ਨਾ ਸਮਝਿਆ ਤੇ ਚੁੱਪ ਰਹੀ। ਸਿੰਮੀ ਫਿਰ ਤੋਂ ਬੋਲੀ, ਦੇਖ, ਉਹ ਤੇਰੇ ਨਾਲ ਗੱਲ ਕਰਦਾ, ਤੂੰ ਗੱਲ ਕਰ ਲਿਆ ਕਰ, ਸਾਰੇ ਮੁੰਡੇ ਗਲਤ ਨਹੀਂ ਹੁੰਦੇ। ਮੈਂ ਉਹਨੂੰ ਜਵਾਬ ਦਿੱਤਾ ਕਿ ਮੈਂ ਇਹਨਾਂ ਕੰਮਾਂ ਤੋਂ ਦੂਰ ਹਾਂ ਅਤੇ ਦੂਰ ਹੀ ਠੀਕ ਹਾਂ, ਜੇਕਰ ਤੂੰ ਗੱਲ ਕਰਨੀ ਹੈ ਤਾਂ ਕਰ ਲੈ। ਉਹ ਚੁੱਪ ਹੋ ਗਈ। ਕਾਫੀ ਦੇਰ ਬਾਅਦ ਉਹ ਬੋਲੀ, ਚੱਲ ਮੇਰੀ ਗੱਲ ਤਾਂ ਕਰਵਾ ਦੇ, ਤੂੰ ਕਹੇਂਗੀ ਤਾਂ ਉਹ ਮੰਨ ਜਾਏਗਾ। ਮੈਂ ਉਹਦੀ ਗੱਲ ਸੁਣ ਕੇ ਹੱਸ ਪਈ ਅਤੇ ਅਸੀਂ ਪਿੰਡ ਪਹੁੰਚ ਗਈਆਂ। ਘਰ 'ਚ ਮੰਮੀ ਪਾਪਾ ਮੇਰਾ ਇੰਤਜ਼ਾਰ ਕਰ ਰਹੇ ਸਨ ਅਤੇ ਨਿੱਕਾ ਵੀ ਸਕੂਲ ਤੋਂ ਘਰ ਆ ਗਿਆ ਸੀ। ਸ਼ਾਮ ਦੀ ਰੋਟੀ ਖਾ ਕੇ ਅਸੀਂ ਆਪਣੇ ਆਪਣੇ ਬਿਸਤਰੇ ਵਿੱਚ ਸੌ ਗਏ। ਸਵੇਰ ਹੁੰਦੇ ਹੀ ਮੈਂ ਸਕੂਲ ਲਈ ਤਿਆਰ ਹੋਈ ਅਤੇ ਸਾਈਕਲ 'ਤੇ ਚੱਲ ਪਈ। ਸਿੰਮੀ ਦਾ ਘਰ ਰਾਹ ਵਿੱਚ ਸੀ, ਉਹ ਵੀ ਮੈਨੂੰ ਮਿਲ ਗਈ। ਅਸੀਂ ਸਕੂਲ ਪਹੁੰਚ ਗਈਆਂ। ਉਹ ਮੁੰਡਾ ਇਕੱਲਾ ਕਲਾਸ ਵਿੱਚ ਬੈਠਾ ਸੀ। ਮੇਰੇ ਅੰਦਰ ਜਾਂਦੇ ਉਹ ਖੜ੍ਹਾ ਹੋ ਗਿਆ ਅਤੇ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਈ।
ਮੈਂ ਪਹਿਲਾਂ ਤਾਂ ਚੁੱਪ ਰਹੀ, ਬਾਅਦ ਵਿੱਚ ਸਿੰਮੀ ਦੇ ਕਹਿਣ ਤੇ ਮੈਂ ਵੀ ਜਵਾਬ ਦੇ ਦਿੱਤਾ। ਮੇਰਾ ਜਵਾਬ ਸੁਣ ਕੇ ਉਹ ਖੁਸ਼ ਹੋ ਗਿਆ ਅਤੇ ਕਿਹਾ, ਤੁਸੀਂ ਪੜ੍ਹਦੇ ਰਹਿੰਦੇ ਹੋ? ਮੈਂ ਕਿਹਾ, ਹਾਂ, ਸਕੂਲ ਵਿੱਚ ਪੜ੍ਹਨ ਆਉਂਦੇ ਹਾਂ, ਘਰ ਸਮਾਂ ਨਹੀਂ ਮਿਲਦਾ, ਇਸ ਕਰਕੇ ਇੱਥੇ ਪੜ੍ਹ ਲਈਦਾ। ਉਹ ਹੱਸਣ ਲੱਗਿਆ, ਇੰਨਾ ਪੜ੍ਹ ਕੇ ਤੁਸੀਂ ਕੀ ਬਣਨਾ ਹੈ? ਇਹ ਸੁਣ ਕੇ ਮੈਂ ਚੁੱਪ ਹੋ ਗਈ। ਇਹ ਤਾਂ ਮੈਂ ਸੋਚਿਆ ਹੀ ਨਹੀਂ ਕਿ ਮੈਂ ਬਣਨਾ ਕੀ ਹੈ। ਖੈਰ, ਸਾਡੀ ਪ੍ਰੇ ਦਾ ਸਮਾਂ ਹੋ ਗਿਆ। ਉਹ ਮੁੰਡਾ ਵੀ ਚਲਾ ਗਿਆ। ਮੈਨੂੰ ਉਸ ਮੁੰਡੇ ਦੀ ਗੱਲ ਵਾਰ-ਵਾਰ ਪਰੇਸ਼ਾਨ ਕਰ ਰਹੀ ਸੀ। ਇਸ ਤਰ੍ਹਾਂ ਅਸੀਂ ਕਾਫੀ ਦੇਰ ਗੱਲਾਂ ਕਰਦੇ ਰਹਿੰਦੇ। ਉਹ ਪੜ੍ਹਨ ਦੀ ਗੱਲ ਕਰਦਾ ਤੇ ਮੈਂ ਵੀ। ਇੱਕ ਦਿਨ ਅਸੀਂ ਸਾਇੰਸ ਲੈਬ ਵਿੱਚ ਸੀ। ਸਾਡੇ ਟੀਚਰ ਕਿਸੇ ਕੰਮ ਕਰਕੇ ਬਾਹਰ ਚਲੇ ਗਏ ਅਤੇ ਅੱਜ ਸਾਨੂੰ ਬਾਇਓ ਦਾ ਇੱਕ ਲੈਸਨ ਕਰਵਾਉਣਾ ਸੀ, ਜਿਸ ਵਿੱਚ ਇਨਸਾਨੀ ਸਰੀਰ ਦੀ ਬਣਤਰ ਬਾਰੇ ਦੱਸਣਾ ਸੀ, ਉਹ ਵੀ ਵਿਸਥਾਰ ਨਾਲ। ਉਹ ਪ੍ਰਾਈਵੇਟ ਸਕੂਲ ਤੋਂ ਆਇਆ ਸੀ, ਤਾਂ ਕਰਕੇ ਸਰ ਨੇ ਉਸ ਨੂੰ ਕਿਹਾ ਕਿ ਸਭ ਨੂੰ ਇੱਕ ਵਾਰ ਮੋਟਾ-ਮੋਟਾ ਦੱਸ ਦੇ, ਬਾਕੀ ਮੈਂ ਆ ਕੇ ਕਰਾਉਂਦਾ ਹਾਂ। ਉਸਨੇ ਇੱਕ ਮਾਡਲ ਲਿਆ ਅਤੇ ਸਭ ਦੱਸਣ ਲੱਗਿਆ। ਉਸ ਦੀ ਗੱਲ ਸੁਣ ਕੇ ਸਭ ਹੱਸ ਰਹੇ ਸੀ। ਉਹ ਇੰਗਲਿਸ਼ ਵਿੱਚ ਸਮਝਾ ਰਿਹਾ ਸੀ, ਪਰ ਫਿਰ ਵੀ ਸ਼ਰਾਰਤੀ ਮੁੰਡੇ ਫੋਟੋ ਨੂੰ ਦੇਖ ਕੇ ਉਹਦਾ ਮਜ਼ਾਕ ਉਡਾ ਰਹੇ ਸੀ ਅਤੇ ਕੁੜੀਆਂ ਨੇ ਸਿਰ ਥੱਲੇ ਸੁੱਟਿਆ ਸੀ। ਉਹਨਾਂ ਨੂੰ ਸ਼ਰਮ ਆ ਰਹੀ ਸੀ। ਇੰਨੇ ਨੂੰ ਸਰ ਆ ਗਏ। ਉਹਨਾਂ ਨੇ ਕਿਹਾ, ਸਮਝ ਆ ਗਈ? ਤਾਂ ਕੋਈ ਵੀ ਨਾ ਬੋਲਿਆ। ਅਸੀਂ ਸਾਰ ਅੱਧੀ ਛੁੱਟੀ ਦਾ ਸਮਾਂ ਹੋ ਗਿਆ। ਅਸੀਂ ਸਾਰੇ ਖਾਣਾ ਖਾਣ ਲਈ ਕੈਂਟੀਨ ਵਿੱਚ ਚਲੇ ਗਏ। ਮੈਨੂੰ ਇੰਝ ਲੱਗਿਆ ਕਿ ਮੈਂ ਲੈਸਨ ਪੜ੍ਹਨਾ ਬਹੁਤ ਜ਼ਰੂਰੀ ਸੀ, ਜਿਸ ਕਰਕੇ ਮੈਂ ਆਪਣੀ ਕਿਤਾਬ ਵਿੱਚ ਉਸ ਬਾਰੇ ਪੜ੍ਹਨਾ ਸ਼ੁਰੂ ਕਰ ਦਿੱਤਾ, ਪਰ ਮੈਨੂੰ ਕੋਈ ਸਮਝ ਨਹੀਂ ਆ ਰਹੀ ਸੀ। ਅਗਲੀ ਸਵੇਰ ਮੈਂ ਜੱਸ ਨੂੰ ਕਿਹਾ ਕਿ ਉਹ ਲੈਸਨ ਬਾਰੇ ਮੈਨੂੰ ਇਕੱਲੀ ਨੂੰ ਦੱਸ ਸਕਦਾ ਹੈ, ਕਿਉਂਕਿ ਬਾਕੀ ਸਾਰੇ ਇਸ ਲੈਸਨ ਨੂੰ ਨਹੀਂ ਫੜ ਸਕਦੇ, ਕਿਉਂਕਿ ਸਭ ਨੂੰ ਸ਼ਰਮ ਆਉਂਦੀ ਹੈ ਔਰ ਇਹ ਲੈਸਨ ਅਕਸਰ ਪੇਪਰਾਂ ਵਿੱਚ ਬਹੁਤ ਆਉਂਦਾ ਹੈ, ਇਸ ਕਰਕੇ ਮੇਰਾ ਪੜ੍ਹਨਾ ਜ਼ਰੂਰੀ ਹੈ। ਉਹ ਮੇਰੀ ਗੱਲ ਸੁਣ ਕੇ ਮੈਨੂੰ ਪੜ੍ਹਾਉਣ ਲਈ ਰਾਜ਼ੀ ਹੋ ਗਿਆ ਅਤੇ ਕਿਹਾ ਕਿ ਸਵੇਰੇ ਜਲਦੀ ਆ ਜਾਈਂ, ਆਪਾਂ ਦੋਵੇਂ ਕਲਾਸ ਵਿੱਚ ਪੜ੍ਹਾਂਗੇ। ਅਗਲੇ ਦਿਨ ਮੈਂ ਘਰੋਂ ਸਾਢੇ ਅੱਠ ਵਜੇ ਹੀ ਤੁਰ ਪਈ ਅਤੇ ਘਰ ਕਹਿ ਦਿੱਤਾ ਕਿ ਮੇਰੀ ਐਕਸਟਰਾ ਕਲਾਸ ਲੱਗਣੀ ਹੈ, ਜੋ ਸਵੇਰ ਨਾਲ ਲੱਗਣੀ ਹੈ। ਮੇਰੇ ਨਾਲ ਸਿੰਮੀ ਵੀ ਆ ਗਈ। ਸਿੰਮੀ ਬਾਹਰ ਬੈਠ ਗਈ ਅਤੇ ਮੈਂ ਅਤੇ ਜੱਸ ਅੰਦਰ ਸੀ।